ਕੱਲ ਪ੍ਰੈਸ ਕਾਨਫਰੰਸ ਕਰਦੇ ਆ ਸਾਡੇ ਸੰਗਰੂਰ ਤੋਂ ਵਿਧਾਇਕਾ ਨੇ ਆਮ ਆਦਮੀ ਪਾਰਟੀ ਦੇ ਤੇ ਜਿੱਥੇ ਉਹ ਪਾਰਟੀ ਦੇ ਉੱਤੇ ਇਲਜ਼ਾਮ ਲਾਉਂਦੇ ਆ ਕਿ ਮੈਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਮੈਨੂੰ ਕੋਈ ਕਿਹਾ ਗਿਆ ਵੀ ਅਸੀਂ ਤੁਹਾਨੂੰ 2027 ਦੇ ਵਿੱਚ ਇਲੈਕਸ਼ਨ ਲੜਾਵਾਂਗੇ ਸੰਗਰੂਰ ਹਲਕੇ ਦੇ ਉੱਤੋਂ ਤੇ ਸੀਐਮ ਸੈਣੀ ਦਾ ਨਾਮ ਲੈਂਦੇ ਆ ਤੇ ਕੱਲ ਦੀ ਸਾਨੂੰ ਜਿਹੜੇ ਲੋਕਲ ਲੋਕ ਨੇ ਸੰਗਰੂਰ ਹਲਕੇ ਦੇ ਉਹਨਾਂ ਦੇ ਬਾਰ-ਬਾਰ ਫੋਨ ਆ ਰਹੇ ਸੈਂਕੜੇ ਫੋਨ ਆ ਗਏ ਸਾਰੀ ਇੱਥੇ ਲੀਡਰਸ਼ਿਪ ਬੈਠੀ ਹੈ ਤੇ ਸਾਨੂੰ ਸਾਰੇ ਅਲੰਬੇ ਦੇ ਰਹੇ ਆ ਵੀ ਇਦੋਂ ਨਕੰਮੀ ਲੀਡਰ ਨਹੀਂ ਤੁਹਾਨੂੰ ਕੋਈ ਲੱਭੀ ਕਿਉਂਕਿ ਜਿਹੜਾ ਅੱਜ ਸੰਗਰੂਰ ਦੇ ਵਿੱਚ ਹਾਲ ਹੈ ਤੇ ਸਾਡੇ ਤੋਂ ਸਵਾਲ ਇਸ ਕਰਕੇ ਪੁੱਛੇ ਜਾ ਰਹੇ ਕਿਉਂਕਿ ਉਹਨੇ ਨਾਮ ਲਿਆ ਵੀ ਲੋਕਲ ਲੀਡਰ ਨੇ ਕਿਸੇ ਨੇ ਅਪਰੋਚ ਕੀਤਾ ਮੇਰੇ ਨਾਲ ਤੇ ਲੋਕ ਸਾਨੂੰ ਬਾਰ-ਬਾਰੇ ਅਲੰਬੇ ਦੇ ਰਹੇ ਆ ਤੇ ਸਾਨੂੰ ਬੜਾ ਇਸ ਗੱਲ ਦਾ ਫੀਲ ਹੋ ਰਿਹਾ ਸ਼ਰਮ ਮਹਿਸੂਸ ਹੋ ਰਹੀ ਹੈ ਤੇ ਲੋਕ ਕਹਿ ਰਹੇ ਆ ਵੀ ਜਿਨ੍ਹਾਂ ਜਿਹਦੇ ਉੱਤੇ ਬਾਥੀਆਂ ਚੋਰੀ ਕਰਨ ਦੇ ਇਲਜ਼ਾਮ ਲੱਗੇ ਜਿਹਦੇ ਉੱਤੇ 55 ਲੱਖ ਦੀ ਰਿਸ਼ਵਤ ਲੈ ਕੇ ਭਵਾਨੀਗੜ ਦਾ ਟ੍ਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਦੇ ਇਲਜ਼ਾਮ ਲੱਗੇ ਜਿਹੜੀ ਆਪਦੇ ਪਿੰਡ ਦੇ ਵਿੱਚੋਂ ਬਲਾਕ ਸੰਪਤੀ ਵੇਲੇ ਇਲੈਕਸ਼ਨ ਖੁੱਦੇ ਪਿੰਡ ਦੇ ਵਿੱਚੋਂ ਹਾਰ ਜਾਂਦੀ ਹੈ ਤੇ ਅੱਜ ਜਿਹੜਾ ਡਿਵੈਲਪਮੈਂਟ ਦਾ ਕੰਮ ਹੈ ਐਮਸੀ ਇਸ ਕਰਕੇ ਛੱਡ ਕੇ ਚਲੇ ਗਏ ਸੰਗਰੂਰ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਕਿਉਂਕਿ ਕੋਈ ਸੰਗਰੂਰ ਦੇ ਵਿੱਚ ਡਿਵੈਲਪਮੈਂਟ ਨਹੀਂ ਹੋ ਰਹੀ ਤਾਂ ਅਸੀਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਬਾਕੀ ਤਾਂ ਕਲੀਅਰ ਕਰ ਚੁੱਕੇ ਆ ਸੈਣੀ ਸਾਹਿਬ ਵੀ ਕਲੀਅਰ ਕਰ ਚੁੱਕੇ ਆ ਸਾਡੇ ਪਾਰਟੀ ਦੇ ਵੱਡੇ ਲੀਡਰ ਵੀ ਕਲੀਅਰ ਕਰ ਚੁੱਕੇ ਆ ਪਰ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਮੰਤਵ ਇਹ ਹੈ ਕਿ ਬੀਬਾ ਜੀ ਨੇ ਨਾਮ ਲਿਆ ਲੋਕਲ ਲੀਡਰ ਦਾ ਤੇ ਅਸੀਂ ਸਾਰਿਆਂ ਨਾਲ ਸੰਪਰਕ ਕੀਤਾ ਕੁਝ ਸਾਡੇ ਸੀਨੀਅਰ ਮੇਰੇ ਤੋਂ ਵੀ ਸੀਨੀਅਰ ਲੋਕ ਇੱਥੇ ਬੈਠੇ ਆ ਤੇ ਸਾਡੇ ਚੋਂ ਤਾਂ ਕਿਸੇ ਨੇ ਕਿਹਾ ਨਹੀਂ ਤਾਂ ਅਸੀਂ ਬੀਬਾ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਸਾਨੂੰ ਬਦਨਾਮ ਨਾ ਕਰੋ ਸਾਨੂੰ ਲੋੜ ਨਹੀਂ ਤੁਹਾਡੇ ਵਰਗੀ ਨਕਮੀ ਲੀਡਰ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਰ ਸਾਡਾ ਨਾਮ ਬਦਨਾਮ ਨਾ ਕਰੋ ਕਿਉਂਕਿ ਤੁਹਾਡਾ ਆਪਣਾ ਪਾਰਟੀ ਦੇ ਵਿੱਚ ਸੈਟਅਪ ਨਹੀਂ ਹੈਗਾ ਪਾਰਟੀ ਤੁਹਾਨੂੰ ਟਿਕਟ ਨਹੀਂ ਦੇਣਾ ਚਾਹੁੰਦੀ ਪਾਰਟੀ ਦੇ ਵਿੱਚ ਕਿੰਨਾ ਕੁ ਤੁਹਾਡਾ ਆਧਾਰ ਹੈ ਸਾਰੇ ਲੋਕ ਜਾਣਦੇ ਆ ਲੋਕਾਂ ਚ ਕਿੰਨਾ ਘਾੜਾ ਆ ਲੋਕ ਵੀ ਜਾਣਦੇ ਆ ਤਾਂ ਅਸੀਂ ਜਾਣਨਾ ਚਾਹੁੰਦੇ ਆ ਵੀ ਸਾਨੂੰ ਦੱਸਿਆ ਜਾਵੇ ਵੀ ਕਿਹੜੇ ਲੋਕਲ ਲੀਡਰ ਨੇ ਤੁਹਾਨੂੰ ਅਪਰੋਚ ਕੀਤੀ ਸੀਗੀ ਤੁਹਾਨੂੰ ਤਾਂ ਕੋਈ ਡਰ ਨਹੀਂ ਹੋਣਾ ਚਾਹੀਦਾ ਤੁਸੀਂ ਨਾਮ ਲਓ ਨਾ ਜਾਂ ਤੁਸੀਂ ਕਹੋ ਸੰਗਰੂਰ ਦੇ ਲੋਕਲ ਲੀਡਰ ਨੇ ਮੈਨੂੰ ਅਪਰੋਚ ਕੀਤਾ ਤਾਂ ਨਾਮ ਦੱਸਿਆ ਜਾਵੇ ਅਗਰ ਨਾਮ ਨਹੀਂ ਦੱਸਦੇ ਤਾਂ ਬਾਕੀ ਜਿਹੜੀ ਸੀਨੀਅਰ ਮੇਰੇ ਤੋਂ ਬੈਠੇ ਆ ਉਹ ਦੱਸਣਗੇ ਅਸੀਂ ਅਲਟੀਮੇਟਮ ਦੇਵਾਂਗੇ ਕੁਝ ਸਮੇਂ ਦਾ ਅਗਰ ਉਸ ਸਮੇਂ ਦੇ ਵਿੱਚ ਨਾਮ ਨਹੀਂ ਦੱਸਿਆ ਜਾਂਦਾ ਤਾਂ ਅਸੀਂ ਜੋ ਬੜੀ ਕਾਰਵਾਈ ਉਹ ਵੀ ਕਰਾਂਗੇ ਤੇ ਧਰਨਾ ਪ੍ਰਦਰਸ਼ਨ ਵੀ ਇਹਨਾਂ ਦੇ ਘਰ ਦੇ ਬਾਹਰ ਕਰਾਂਗੇ ਸਾਨੂੰ ਬਦਨਾਮ ਕਰਕੇ ਸਾਡੇ ਮੋਢੇ ਉੱਪਰ ਰੱਖ ਕੇ ਆਪਣੀ ਪਾਰਟੀ ਦੇ ਵਿੱਚ ਹਮਦਰਦੀ ਪ੍ਰਗਟਾਣਾ ਕਰੇ ਬੀਬਾ ਨਿਰਿੰਦਰ ਗੌਰ ਭਰਾਜ ਪਾਰਟੀ ਕੀ ਪਾਰਟੀ ਵਿੱਚ ਉਹਦੀ ਅਵੇਸ ਖਰਾਉਣ ਦੇ ਕਾਰਨ ਕੀ ਆਪਣੀ ਟਿਕਟਿੰਗ ਦੁਆਰਾ ਹਾਸਲ ਕਰਨ ਵਾਸਤੇ ਉਹ ਇਹ ਦਾਅਵਾ ਕਰਦੇ ਦੇਖੋ ਮੈਂ ਪ੍ਰੈਸ ਨੂੰ ਇਹੀ ਦੱਸਣਾ ਚਾਹੁੰਨਾ ਵੀ ਅੱਜ ਮੈਡਮ ਭਰਾਜ ਦਾ ਜਿਹੜਾ ਗ੍ਰਾਫ ਹੈ ਉਹ 0 ਤੇ ਆ ਚੁੱਕਿਆ ਹਰ ਬੱਚਾ ਬੱਚਾ ਜਾਣਦਾ ਹੈ ਵੀ ਅੱਜ ਨਰਿੰਦਰ ਕੌਰ ਭਰਾਜ ਦੀ ਕੀ ਪੋਜੀਸ਼ਨ ਹੈ ਸ਼ਹਿਰ ਦੇ ਵਿੱਚ ਉਹ ਸਿਰਫ ਆਪ ਦੇ ਆਪ ਨੂੰ ਹਾਈਲਾਈਟ ਕਰਨ ਬਾਰੇ ਤੇ ਉਹ ਅੱਜ ਪ੍ਰੈਸ ਦੇ ਵਿੱਚ ਜਾ ਕੇ ਇਹ ਐਲੀਗੇਸ਼ਨ ਲਾ ਰਿਹਾ ਹੈ ਵੀ ਹਰਿਆਣਾ ਦੇ ਸੀਐਮ ਦਾਇਆ ਸਿੰਘ ਸੈਣੀ ਵੀ ਮੇਰੇ ਨਾਲ ਸੰਪਰਕ ਕੀਤਾ ਦੇਖੋ ਅਸੀਂ ਇੱਕ ਐਲਟੀਮੇਟਮ ਦਿੰਨੇ ਅੱਜ ਪ੍ਰੈਸ ਰਾਹੀਂ ਕਿਉਂਕਿ ਲੋਕਲ ਅਸੀਂ ਕੱਲ ਤੋਂ ਹੀ ਆਹ ਤਾਂ ਉਨੇ ਲੋਕਲ ਲੀਡਰਸ਼ਿਪ ਦਾ ਨਾਮ ਲੈਂਦਾ ਹੈ ਵੀ ਲੋਕਲ ਬੰਦਿਆਂ ਨੇ ਇਸ ਬਿਨਾਂ ਸੰਪਰਕ ਕੀਤਾ ਅਸੀਂ ਹਫ਼ਤੇ ਦਾ ਆਲਟੀਮੇਟਮ ਦਿੰਦੇ ਆਂ ਵੀ ਜਾਂ ਤਾਂ ਉਹ ਨਾਮ ਦੱਸਣ ਉਹਦੇ ਵਿੱਚ ਅਸੀਂ ਨਹੀਂ ਉਹਨਾਂ ਦੇ ਹਫ਼ਤੇ ਬਾਅਦ ਅਸੀਂ ਉਹਨਾਂ ਦੀ ਕੋਠੀ ਦਾ ਘਰੋ ਕਰਾਂਗੇ ਸੈਕਿੰਡ ਕਿਉਂਕਿ ਅਸੀਂ ਬਦਨਾਮ ਹੋਇਆ ਉਸ ਤੋਂ ਬਾਅਦ ਅਸੀਂ ਕੋਰਟ ਦੇ ਵਿੱਚ ਵੀ ਜਾਵਾਂਗੇ ਇਹਨਾਂ ਦੇ ਖਿਲਾਫ ਮਾਨਹਾਨੀ ਦਾ ਦਾਅਵਾ ਕਰਾਂਗੇ ਜਾ ਫਿਰ ਇਹ ਨਾਮ ਦੱਸਣ ਵੀ ਇੱਦਾਂ ਕਰਕੇ ਵੀ ਇਹ ਬੰਦੇ ਨੇ ਸਾਨੂੰ ਸੰਪਰਕ ਕੀਤਾ ਅਸੀਂ ਇੱਦਾਂ ਦੇ ਪਾਰਟੀ ਸਾਡੀ ਸਮੁੰਦਰ ਹੈ ਅੱਜ 20 ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਸੈਂਟਰ ਦੇ ਵਿੱਚ ਸਰਕਾਰ ਹੈ ਕੀ ਅਸੀਂ ਸਾਡੇ ਕੋਲ ਇਕੱਲੇ ਇਕੱਲੇ ਬੰਦੇ ਸਾਰੀ ਮੀਡੀਆ ਲਵੇ ਵੀ ਯਾਨਕਿ ਜਿਹੜੀ ਸਾਡੀ ਸੀਬੀਆਈ ਸਾਰੇ ਲਵੇ ਯਾਨਕਿ ਉਹਦੇ ਰਿਪੋਰਟਾਂ ਨੇ ਵੀ ਅੱਜ ਸਾਡੀ ਬੀਬਾ ਜਿਹੜੀ ਹੈਗੀ ਵੀ ਕਿੱਦਾਂ ਦੀ ਰੈਪਿਊਟੇਸ਼ਨ ਹੈ ਅਸੀਂ ਐਦਾਂ ਦੇ ਵਿਅਕਤੀ ਉਸ ਨੂੰ ਅਸੀਂ ਕੰਡੈਮਨਟ ਕਰਦੇ ਆਂ ਤੇ ਅਸੀਂ ਮੰਗ ਕਰਦੇ ਆਂ ਵੀ ਐਦਾਂ ਕਰਕੇ ਵੀ ਦੱਸਿਆ ਜਾਵੇ ਸਾਡਾ ਨਾਂ ਦੱਸਿਆ ਜਾਵੇ ਵੀ ਕਿਹੜੇ ਬੰਦੇ ਨੇ ਸਾ ਨਾਲ ਸੰਪਰਕ